ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਹੈਗੀਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਜਰਸੀ ਨੇ ਵੀਰਿਓ, ਚੰਗੀਆਂ ਟੌਪ ਕਲਾਸ ਨੇ। ਤਾਂ ਵੀਡੀਓ we and ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਠੀਕ ਠਾਕ ਭਾਈ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਬਾਕੀ ਸਾਰੇ Kuljinder Dairy Farm ਵੇਖਣ ਵਾਲੇ, ਚੈਨਲ ਵੇਖਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾ ਵੀਰ ਜੀ ਆਪਣਾ ਆਕਾਸ਼ ਜੀ, ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਪਿੰਡ ਆਲੇ ਚੱਕ ਜੀ, ਤੇ ਮੋਬਾਈਲ ਨੰਬਰ ਜੇ ਪਚੱਤਰ ਅੱਠ ਛਿਆਨਵੇਂ ਬਾਨਵੇਂ ਦੋ ਸੌ ਇਕਾਹਠ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ।
ਹਾਂਜੀ।
ਤਾਂ ਵੀਰੇ ਕਿਦਾਂ ਅੱਗੇ ਵੀਡੀਓ ਅਪਲੋਡ ਕੀਤੀਆਂ ਆਪਾਂ ਹਨਾ, ਤਾਂ ਇੱਕ ਤਾਂ ਰੇਟ ਜਾਇਜ਼ ਹੀ ਸੀਗਾ।
ਮੈਂ ਵੀਰ ਜੀ ਉਹਨਾਂ ਕੀਤੀ ਵੱਛੀ। ਹਾਂ ਹਾਂਜੀ, ਪੰਜਾਂ ਮਿੰਟਾਂ 'ਚ ਹੀ ਵੇਖੀ, ਪਹਿਲੇ ਫੋਨ ਤੇ ਆਇਆ ਵੀਰ ਦਾ, ਤੇ ਉਹਨੇ ਲੱਲੀ ਬਾਅਦ 'ਚ ਵੀ ਉਹਦਾ ਬੜੇ ਵੀਰਾਂ ਦੇ ਫੋਨ ਆਉਂਦੇ ਰਹੇ ਸੀ।
ਤਾਂ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇੱਕ ਵੀਰੇ ਪਸ਼ੂ ਦਾ ਰੇਟ ਜਾਇਜ਼ ਹੀ, ਇੱਕ ਪਸ਼ੂ ਸਾਫ ਸੁਥਰੇ ਹਨਾ, ਤਾਂ ਬਾਕੀ ਜਾਇਜ਼ ਹੀ।
ਇਹ ਹਾਂਜੀ ਹਾਂਜੀ ਵੀਰ ਜੀ, ਜੈ ਜੀ ਅੱਜ ਹੀ ਵੀਰ ਜੀ ਜੈ ਜੀ ਪਾਉਣੇ ਜੇ, ਦੋਵੇਂ ਸੂਈਆਂ ਸਵਾਈਆਂ ਹੁਣੇ ਲਾਈਆਂ ਤੁਹਾਡੇ ਸਾਹਮਣੇ, ਗੱਡੀ ਬਾਹਰ ਹੀ ਖਲੋਤੀ ਜੇ।
ਬਿਲਕੁਲ, ਜੋ ਵਪਾਰੀ ਵੀਰ ਹੀ ਖਰੀਦ ਕਰ ਲੈਣ ਹਨਾ ਵੀਰੇ।
ਹਾਂਜੀ, ਬਸ ਹੀ ਬਸ ਹੀ ਵੀਰ ਜੀ।
ਅੱਛਾ, ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ ਜੀ।
ਹਾਂਜੀ,
ਤਾਂ ਵੀਰ ਦੇ ਕਿੰਨੀਆਂ ਵੀਡੀਓ ਅਪਲੋਡ ਹੋਈਆਂ ਵੀਰੇ, ਪਸ਼ੂ ਦੀ ਹਰੇਕ ਦੀ ਬਹੁਤ ਸਿਫਤ ਆਉਂਦੀ ਆ, ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖ ਲਿਓ।
ਬਸ ਹੀ ਬਸ।
ਹਾਂ ਵੀਰੇ, ਪਹਿਲੇ ਨੰਬਰ ਤੇ ਆ ਗਈ।
ਇਹ ਵੀਰ ਜੀ ਸੂਈ ਜੇ, ਦੁੱਧ ਦੇ ਹੁਣ ਆਈ ਵੀਰ ਜੀ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ। ਠੀਕ ਆ।
ਹਾਂਜੀ, ਸੂਈ ਨੂੰ ਹੋ ਗਏ ਜੀ ਦਿਨ ਸੱਤ ਅੱਠ।
ਥਣ ਬੜਾ ਸਪੈਸ਼ਲ ਲੱਗਿਆ, ਗੁਲਾਬੀ ਥਣ ਆ ਗਿਆ।
ਹਾਂਜੀ, ਬਹੁਤ ਚੰਗੀ, ਮੈਂ ਕਿਹਾ ਠੰਡੀ ਸੀਲ ਜੇ ਵੀਰ ਜੀ।
ਠੀਕ ਆ ਜੀ। ਐ ਥੱਬੇ ਥੁੱਬੇ ਲਾਏ। ਖੋਲ ਵੀਰੇ। ਬੱਚਾ ਕੀ ਆ ਗਿਆ ਇਹਦਾ?
ਬੱਚਾ ਵੀਰ ਜੀ ਮਗਰ ਬੱਚਾ ਜੀ।
ਬੱਚਾ ਆ ਗਿਆ ਜੀ।
ਹਾਂਜੀ,
ਚੱਲ ਤੋਰ। ਤਾਂ ਵੇਖੋ ਵੀਰੇ, ਉਹ ਤਾਜੀ ਸੂਈ ਆ, ਭਾਰੇ ਪੱਲੇ ਚ ਆ, ਥਣ ਥੁਣ ਬੜਾ ਵਧੀਆ ਲੱਗਿਆ ਵੀਰੇ। ਫੈਂਟ ਫੂੰਡ ਚੰਗੀ ਆਉਂਦੀ ਹੋਵੇ ਇਹਦੇ
ਬਹੁਤ ਵਧੀਆ। ਮੈਂ ਕਿਹਾ ਭਾਈ ਤੁਹਾਨੂੰ ਪਤਾ ਹੀ ਇਹਦੀ ਮਈਆਂ ਵਰਗਾ ਦੁੱਧ ਹੁੰਦਾ ਇਹਨਾਂ ਦਾ।
ਕਿਵੇਂ ਵੀਰੇ, ਲੇਵਾ ਦੱਸੀ ਜਾਂਦਾ, ਦੁੱਧ ਕਿੰਨਾ ਕੁ ਦੱਸ ਦੇ ਚਵਾਜੂ?
ਦੁੱਧ ਵੀਰ ਜੀ ਚੱਲ ਬਹੁਤਾ ਨਹੀਂ ਤੇ ਪੰਦਰਾਂ ਤੋਂ ਪਲੱਸ ਹੀ ਦੇਈ ਜਾਣਾ ਇਹਨੇ ਰਮਾਨ ਨਾਲ ਜੀ, ਤਾਜੀ ਸੂਈ ਆ।
ਹਾਂਜੀ।
ਹਾਂਜੀ, ਬਾਕੀ ਭੁੱਖੀ ਭਾਖੀ ਆਈ ਹੈ ਜੇ, ਹੁਣ ਇਹ ਲੱਪਾ ਲੁੱਪਾ ਲੱਗਾ, ਤਾਜੀ ਸੂਈ ਆ ਤੁਹਾਡੇ ਸਾਹਮਣੇ ਹੀ ਆ। ਹਾਂਜੀ,
ਤਾਂ ਵੇਖੋ ਵੀਰਿਓ, ਭਾਰੇ ਪੱਲੇ 'ਚ ਆ, ਥਣ ਸਪੈਸ਼ਲ ਲੱਗਿਆ, ਖੁੱਲੇ ਲੇਵੇ ਦੀ ਮਾਲਕ ਆ, ਬਾਕੀ ਤਾਜੀ ਸੂਈ ਆ। ਤਾਂ ਵੀਰੋ ਇਹਨਾਂ ਦੀ ਫੈਂਟ ਫੂੰਡ ਵੀ ਚੰਗੀ ਮੰਨੀ ਜਾਂਦੀ ਆ, ਬਾਕੀ ਰੇਟ ਵੀ ਵੀਰ ਦਾ ਜਾਇਜ਼ ਹੀ ਹੋਊ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈਟ ਦੇ ਦੇਣੀ ਆ ਇਹ?
ਮੁੱਲ ਵੀਰ ਜੀ ਜਾਇਜ਼ ਹੀ ਜਿਹਦਾ, ਮੁੱਲ ਵੀਰ ਜੀ ਜਾਇਜ਼ ਹੀ ਜਿਹਦਾ, ਦੇ ਦੀ ਵੱਛੀ ਬਵੰਜਾ ਹਜ਼ਾਰ ਦੀ।
ਹਾਂਜੀ, ਜਾਇਜ਼ ਜੀ। ਬਵੰਜਾ ਦੀ।
ਹਾਂਜੀ,
ਠੀਕ ਆ, ਕਰ ਦਿਓ ਛੋਟੇ ਛੱਪਾ ਵੀਰ ਜੀ ਵਿੱਚ।
ਛੋਟ ਵੀਰ ਜੀ ਕਰਾ ਲਓ ਤੁਸੀਂ, ਜਿੰਨੀ ਕਰਾਉਣੀ ਕਰਾ ਲਓ, ਕੋਈ ਗੱਲ ਨਹੀਂ।
ਤੁਸੀਂ ਕਰਨੀ। ਹਾਂਜੀ।
ਬਾਕੀ ਅਸੀਂ ਜਾਇਜ਼ ਹੀ ਦੱਸਿਆ, ਤੁਹਾਨੂੰ ਪਤਾ ਹੀ ਹੈ।
ਨਹੀਂ, ਰੇਟ ਜਾਇਜ਼ ਆ ਵੀਰੇ।
ਹਾਂਜੀ, ਥਣ ਲੇਵੇ ਵਾਲੀ ਵੱਛੀ ਆ, ਬਾਕੀ ਰਾਜੀ ਰੂਜੀ ਆ।
ਨਹੀਂ, ਹੁਣ ਪੈਂਹਠ ਸੱਠ ਮੰਗ ਲੈਂਦਾ ਵੀਰੇ, ਮੈਂ ਤੈਨੂੰ ਕਹਿੰਦਾ ਦੋ ਛੱਡ ਦੇ, ਤਿੰਨ ਛੱਡ ਦੇ, ਰੇਟ ਤੇਰਾ ਜਾਇਜ਼ ਆ।
ਹਾਂਜੀ ਹਾਂਜੀ
ਤੇ ਕਰਦੇ ਆਪ ਹੀ ਮਾਨਦਾਨ ਕਰਦੇ ਵੀਰੇ, ਕਿੰਨੇ ਦੀ ਦੇ ਦੇਣੀ ਜਿਹੜੀ?
ਹਾਂਜੀ। ਵੀਰ ਜੀ ਜੈਸ ਨੂੰ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਜੈਸ ਨੂੰ ਸੰਤਾਲੀ ਦੀ।
ਹਾਂਜੀ,
ਠੀਕ ਹੈ, ਇੱਕ ਹਜ਼ਾਰ ਹੋਰ ਜਾਂਦੇ ਫਿਰ ਵੀਰੇ, ਛਿਆਲੀ ਕਰਦੇ ਹਨਾ।
ਕੋ ਕੋਈ ਗੱਲ ਨਹੀਂ ਭਾਜੀ, ਜੇ ਤੁਸੀਂ ਕਹਿ ਤਾ ਤੇ।
ਤਾਂ ਵੇਖੋ ਵੀਰੇ, ਉਹ ਰੇਟ ਵੀਰੇ ਦਾ ਤੁਸੀਂ ਚੈੱਕ ਕਰ ਹੀ ਲਿਆ ਵਾ, ਛਿਆਲੀ ਹਜ਼ਾਰ ਦੀ ਵੀਰਾ ਕਹਿੰਦਾ ਹੋ ਜੂ।
ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ। ਤਾਂ ਵੀਰੇ ਆਪ ਦਾ ਹੁਣ ਛਿਆਲੀ ਹਜ਼ਾਰ ਦੀ ਹਾਂ ਨਾ ਹੋਣੀ ਹਨਾ?
ਹਾਂਜੀ, ਚਲੋ ਵੀਰ ਜੀ ਛਿਆਲੀ ਦੇ ਦਾਂਗੇ ਜੇ ਤੁਸੀਂ ਕਹਿ ਤਾ ਤੇ ਕੋਈ ਗੱਲ ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਰੇਟ ਵੀਰੇ ਦਾ ਜਾਇਜ਼ ਹੁੰਦਾ। ਤਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ,
ਇਹ ਵੀਰ ਜੀ ਪਹਿਲਣ ਵੱਛੀ ਜੇ, ਹਾਂਜੀ, ਰਾਤ ਦੀ ਸੂਈ ਜੇ ਵੱਛੀ ਦਿੱਤੀ ਜੇ।
ਪਹਿਲਾ ਸੂਆ ਜੀ। ਠੀਕ, ਵਛੀ ਆ ਗਈਆਂ ਮਗਰ, ਵਛੀ ਵੀ ਚੰਗੇ ਸੀਮਨ ਦੀ ਪਾ ਲਈ ਹੈ।
ਹਾਂਜੀ ਹਾਂਜੀ, ਉਦਾਂ ਹੀ ਨਾੜੂ ਹੈ ਗਿੱਲਾ ਹੀ ਜੇ। ਹਾਂਜੀ ਹਾਂਜੀ।
ਤਾਂ ਵੀਰੇ ਸੂਆ ਪਹਿਲਾ।
ਪਹਿਲਣ ਵੀਰ ਜੀ, ਚਾਰ ਦੰਦ ਵੈੜ ਜੇ, ਨਾੜਾ ਨੂੜਾ ਵਿਖਾ ਦਿਓ ਚੰਗੀ ਦੁੱਧ ਵੀਹ ਕਿਲੋ ਤੋਂ ਬਾਹਰ ਹੀ ਵੀਰ ਜੀ ਕਰੂਗੀ।
ਤਾਂ ਵੇਖੋ ਵੀਰੇ, ਵੇਖ ਲਓ ਦੁੱਧ ਵਾਲੀਆਂ ਨਾੜਾਂ ਚੈੱਕ ਕਰ ਲਓ
ਪਹਿਲਣ ਵੱਛੀ ਚਾਰੂ ਚੂਰੂ ਬਹੁਤ ਆ, ਜਦੋਂ ਦੀ ਆਈ ਹੈ ਤਾਂ ਖੁਰਲੀ ਚੋਂ ਮੂੰਹ ਨਹੀਂ ਕੱਢ ਕੇ ਵੇਖਿਆ ਇਹਨੇ।
ਕਿੰਨਾ ਲੇਵਾ ਵੀਰੇ, ਗਾਂ ਨੂੰ ਉਹਨਾਂ ਹੀ ਪਛਾਣ ਨੂੰ ਲੱਗਿਆ ਹਨਾ।
ਹਾਂਜੀ ਹਾਂਜੀ, ਛੋਟਾ ਜੀ ਬੂਥੀ ਆ।
ਥਣ ਵੀ ਚੰਗਾ ਚਵਾਈ ਵਾਲਾ ਵਾ, ਥਣ ਵੀ ਚਵਾਈ ਵਾਲਾ ਲੱਗਿਆ। ਬਾਕੀ ਵੀਰੇ ਬਹਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ।
ਹਾਂਜੀ,
ਤਾਂ ਵੇਥ ਵੇਥ ਤੇ ਥਣ ਆ ਗਿਆ। ਉਹ ਚਾਰੂ ਚੂਰੂ ਬਹੁਤ ਆ ਹਨਾ ਵੀਰੇ।
ਬਹੁਤ ਚਾਰੂ ਮੈਂ ਜੀ, ਵੇਖੋ ਕੋਈ ਚੌਖੜ ਨਹੀਂ ਮਾਰਦਾ, ਇਦਾਂ ਹੀ ਕਰੀ ਜਾ।
ਤਾਂ ਵੀਰੇ ਕਿੰਨਾ ਬੋਲਾ ਸਟਾਰਟਿੰਗ ਚੁੱਕਿਆ ਇਹਨੇ?
ਵੀਰ ਜੀ ਰਾਤ ਦੀ ਸੂਈ ਆ, ਬਾਕੀ ਆਖੂ ਨਾ ਵੀ ਕਹੀਏ ਤੀਹ ਕਿਲੋ ਅਠਾਈ ਕਿਲੋ ਕੱਢ ਦੂਗੀ, ਚਲ ਬਹੁਤਾ ਨਹੀਂ ਤੇ ਵੱਛੀ ਤੇਈ ਚੌਵੀ ਕਿਲੋ ਦੁੱਧ ਰਮਾਨ ਨਾਲ ਦੇਈ ਜਾਊਗੀ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਮੌਸਮ ਵੀ ਚੰਗਾ ਆ ਗਿਆ ਨਾ।
ਬਾਕੀ ਹਾਂਜੀ, ਜਰਸੀ ਬ੍ਰਾਂਡ ਆ, ਰੰਗਬਾਜ਼ ਆ, ਸ਼ਾਹ।
ਬਿਲਕੁਲ। ਖੋਲ ਵੀਰੇ ਤੋਰਾ ਵਿਖਾਈ।
ਬਾਕੀ ਠੰਡੀ ਠੰਡੀ ਏਦਾਂ ਹੀ ਬਹਿ ਜਾਓ ਥੱਲੇ ਭਾਵੇਂ, ਕੋਈ ਗੱਲ ਨਹੀਂ।
ਤਾਂ ਵੇਖੋ ਵੀਰੇ, ਉਹ ਪੰਜਾਬ ਵਾਲੀ ਜਰਸੀ ਆ ਗਈ ਆ। ਇਹੋ ਜਿਹਾ ਬਹੁਤ ਘੱਟ ਪਸ਼ੂ ਵੇਖਣ ਨੂੰ ਮਿਲਦਾ ਵਾ। ਸੋਹਣੀ ਵੈੜ ਆ, ਪਹਿਲਾ ਸੂਆ। ਤਾਂ ਬਾਕੀ ਵੀਰੇ ਫੇਸ ਕੁਆਲਿਟੀ ਚੈੱਕ ਕਰ ਲਿਓ, ਥਣ ਦੀ ਕੁਆਲਿਟੀ ਤੇ ਲੇਵੇ ਦੀ। ਤਾਂ ਕਿਹੜਾ ਵੀ ਵੀਰਾ ਦੂਰੋਂ ਵੀ ਚੱਲ ਗਿਆ ਹੋਊਗਾ, ਤੁਸੀਂ ਵੀਰੇ ਵੈੜ ਛੱਡ ਕੇ ਨਹੀਂ ਜਾਂਦੇ। ਚੰਗੀ ਵੈੜ ਆ ਗਈ ਵੀਰੇ ਕੋਲੇ। ਤਾਂ ਰਾਜੀ ਫੁੱਲ ਆ, ਵੱਡੀ ਵੈੜ ਆ ਵੀਰੇ, ਐ ਥੱਲਿਓਂ ਥੱਬੇ ਥੁੱਬੇ ਲਾਏ ਆ। ਤਾਂ ਬਾਕੀ ਵੀਰੇ ਪਹਿਲਾ ਸੂਆ, ਕੋਈ ਚਾਰ ਸੂਏ ਚੋ ਕੇ ਵੀਰਾ ਵੇਚ ਸਕਦਾ ਹਨਾ।
ਹਾਂਜੀ ਹਾਂਜੀ, ਮੈਂ ਬਿਲਕੁਲ ਆਰਡਰ ਲੱਗਾ, ਛੋਟੀ ਜੀ ਬੂਥੀ ਆ, ਚਾਰ ਦੰਦ ਆ।
ਤਾਂ ਤੁਹਾਡੇ ਇਲਾਕੇ 'ਚ ਵਧੀਆ ਨਿਕਲਦਾ ਵੀਰੇ ਇਧਰੋਂ ਵੀ ਪਸ਼ੂ ਹਨਾ। ਚਾਰ ਦੰਦ ਆ, ਚੋਗੀ ਵਾਲੇ ਪੁੱਟਣ ਦੀ ਹਜੇ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਲੈ ਜਾ ਇੱਕ ਵਾਰੀ ਤੋਰਾ ਵਿਖਾ ਦੇ ਵੀਰੇ, ਘੁਮਾ ਦੇ ਇਹਨੂੰ। ਲੈ ਲੈ ਲੈ, ਲੰਮੀ ਤੋਰ ਦੇ। ਵੇਖੋ ਵੀਰੇ, ਚੈੱਕ ਕਰੋ ਕੀ ਕਹਿਣਾ ਵੈੜ ਦੇ ਫੇਸ ਕੁਆਲਿਟੀ ਤੋਂ ਲੈ ਕੇ ਕੱਦ ਕਾਠ ਲੇਵਾ, ਐ ਟੌਪ ਕਲਾਸ ਆ ਵੀਰੇ। ਵੀਰ ਜੀ ਇਹਦਾ ਰੇਟ ਵੀ ਉੜਦੀਆਂ ਵਾਲਾ ਜਾਣਾ
ਇਹਦਾ ਵੀਰ ਜੀ ਜਾਇਜ਼ ਹੀ ਕਰਨਾ ਜੀ, ਜਾਇਜ਼
ਜੈ ਜੀ। ਫਿਰ ਆਲੇ ਚੱਕੋ ਮਿਲਣੀਆਂ ਇਹੋ ਜਿਹੀਆਂ ਉੜਦੀਆਂ ਵਾਲੇ ਰੇਟ ਵਾਲੇ ਹਨਾ।
ਜਾਇਜ਼ ਹੀ ਕਰਨੀ।
ਕੀ ਬਾਤ ਹੈ।
ਉਹ ਹੱਥ ਕਰ ਆਪਣੇ ਆਪਣੇ ਹੱਥ ਕਰ, ਵੇਖੀ ਵੇਖੀ ਕਿੱਦਾਂ ਚੰਬੜਦਾ ਗਾ। ਦੂਜੇ ਬੰਦੇ ਕੋਲ ਜਾਂਦਾ ਨਹੀਂ, ਆਪਣੇ ਘਰ ਦੇ ਜੀਆਂ ਕੋਲ ਚੱਲ ਜਾਂਦਾ।
ਵੇਖੋ ਵੀਰੇ, ਨਿੱਕਾ ਕੰਨ ਆ ਗਿਆ, ਮੋਟੀ ਅੱਖ ਆ, ਥਣ ਥੁਣ ਚੰਗਾ ਪਿਆਰਾ ਲੱਗਿਆ।
ਜਦ ਖਲੋ ਕੇ ਫੜੇਗਾ ਨਾ।
ਵੀਰੇ ਮੁੱਲ ਇਹਦਾ ਕੀ ਕਰ ਦੇਣਾ ਵੈੜ ਦਾ?
ਮੈਂ ਬਹੁਤ ਹੀ ਠੰਡੀ ਧੀਰੀ ਵੈੜ ਆ, ਮੁੱਲ ਵੀਰ ਜੀ ਜਾਇਜ਼ ਹੀ ਕਰਨਾ ਜੀ।
ਹਾਂਜੀ,
ਬਾਕੀ ਜਿੱਦਾਂ ਦੀ ਵੱਛੀ ਜੇ, ਇੱਕ ਮਗਰੀ ਵੱਛੀ ਬਰੀਡ ਦਿੱਤੀ ਜੇ, ਮੇਰਾ ਜਿਹਾ ਮੂੰਹ ਆ ਬੱਚੇ ਦਾ ਵੀ।
ਮਗਰੀ ਵੱਛੀ ਹੈਗੀ ਹਨਾ ਵੀਰੇ। ਬਿਲਕੁਲ।
ਹਾਂਜੀ, ਅੱਛੀ ਦੀ ਵੀਰ ਜੀ ਕਹਿੰਦੀ ਨੱਬੇ ਦੀ ਭਾਵੇਂ ਵੇਚ ਦੋ।
ਬਿਲਕੁਲ
ਮੈਂ ਮੰਗਣ ਨੂੰ ਕਈ ਬੰਦੇ ਇੱਕ ਇੱਕ ਦਸ ਦਸ ਵੀ ਮੰਗਦੇ ਆ।
ਵੀਰੇ, ਮੁੱਲ ਹੀ ਕੋਈ ਨਹੀਂ ਸੋਹਣੇ ਪਸ਼ੂ ਦਾ, ਤਾਂ ਨਵਾਂ ਪਸ਼ੂ ਆ।
ਚਲੋ ਹਾਂਜੀ ਹਾਂਜੀ। ਬਾਕੀ
ਚਲੋ ਇਹ ਆ, ਪਰ ਜਾਇਜ਼ ਹੀ ਜਾਂਦੇ ਹੋ ਹਨਾ, ਉੜਦੀਆਂ ਵਾਲਾ ਰੇਡੀਓ ਜੇ।
ਮੈਂ ਕਿਹਾ ਵੀਰ ਜੀ ਕੋਈ ਨੱਬੇ ਨਹੀਂ ਤੇ ਕੋਈ ਅੱਸੀ ਨਹੀਂ ਤੇ ਨਾ ਹੀ ਪਝੱਤਰ, ਸੱਤਰ ਦੀ ਦੇ ਦਈਏ।
ਹਾਂਜੀ ਠੀਕ ਆ।
ਵੇਖ ਲਓ ਫੁੱਲ ਸਾਈਜ਼ ਵੱਡੀ ਵੈੜ ਆ, ਫਿਕਸ ਆਰਡਰ ਲੱਗਾ, ਨਾੜਾ ਨੂੜਾ ਵਾਲਾ ਲੇਵਾ, ਚਾਰ ਦੰਦ ਆ, ਮਗਰੀ ਵੱਛੀ ਆ।
ਨਹੀਂ ਵੱਡੀ ਵੈੜਾ ਵੀਰੇ, ਸਿਰਾ ਵੈੜਾ ਵੀਰੇ।
ਬਾਕੀ ਦੁੱਧ ਵੀ ਵੀਰ ਜੀ ਵੀਹ ਤੋਂ ਬਾਹਰ ਹੀ ਚਵਾਊਗੀ।
ਨਾ ਉੱਪਰੋਂ ਵੀ ਜਮਾਂ ਸਿੱਧੀ ਸਾਦੀ ਆ ਵੀਰੇ, ਐ ਜਮਾਂ ਗਾਡਰ ਵਾਂਗੂ ਸਿੱਧੀ ਸਾਦੀ ਆ, ਫੁੱਲ ਰਾਜੀ ਆ, ਲੇਵਾ ਧਲੱਲੇਦਾਰ ਲੱਗਿਆ, ਥੱਬੇ ਥੁੱਬੇ ਲਾਏ ਆ, ਮਗਰ ਵੀ ਵੱਛੀ ਆ।
ਕਿੱਦਾਂ ਚੌੜੀ ਚਾੜੀ ਵੇਖ ਲਓ। ਹਾਂਜੀ, ਮਗਰ ਹੀ ਵੱਛੀ ਜੀ, ਛੋਟਾ ਜਿਹਾ ਮੂੰਹ ਆ।
ਤਾਂ ਵੀਰੇ ਇੱਕ ਹਜ਼ਾਰ ਹੀ ਛੱਡ ਦੇ ਕੋਈ ਨਾ, ਜਾਇਜ਼ ਆ ਸੱਤਰ ਤੋਂ
ਚਲੋ ਕੋਈ ਗੱਲ ਨਹੀਂ ਵੀਰ ਜੀ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਦੋ ਘੱਟ ਸੱਤਰ ਦੀ ਦੇ ਦਾਂਗੇ ਵੀਰ ਜੀ, ਅੱਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਨਾ, ਅਠਾਹਠ ਹਜ਼ਾਰ ਦੀ। ਤਾਂ ਬਾਕੀ ਕੋਈ ਫੋਨ ਲਾ ਲੇ ਯਾਰ ਹਨਾ।
ਬੰ ਦੇਣੀ ਹੈਗੀ ਕਿਤੇ ਜਿੰਨੇ ਦੀ ਕੈਸ਼ ਦੀ ਏ, ਕਾਰੀਗਰ ਨੂੰ ਭਾਵੇਂ ਪਝੱਤਰ ਦੀ, ਅੱਸੀ ਦੀ, ਅਠੱਤਰ ਦੀ, ਜਿੰਨੇ ਦੀ ਮਰਜ਼ੀ ਦੇ ਦਿਓ, ਉਹ ਵੀ ਵੇਚ ਕੇ ਨਫਾ ਕੱਢ ਲੂਗਾ।
ਬਿਲਕੁਲ ਨਹੀਂ, ਉਹਦਾ ਵੀਰੇ ਸੋਹਣੀ ਵੈੜਾ, ਕੱਦ ਕਾਠ ਵਾਲੀ ਆ, ਤੇ ਮੰਗਣ ਨੂੰ ਵੀਰੇ ਇਹਦਾ ਕੋਈ ਮੁੱਲ ਹੀ ਕੋਈ ਨਾ।
ਹਾਂਜੀ, ਬਾਕੀ ਪਾਉਣ ਵਾਲੇ ਭਾਵੇਂ ਇੱਕ ਦਸ ਦੀ ਵੀ ਕਈ ਪਾ ਛੱਡਦੇ ਆ ਤੇ ਵੇਚ ਵੀ ਜਾਂਦੀ ਹੈ ਭਾਜੀ।
ਤਾਂ ਹਾਂ ਵੀਰੇ, ਹਾਂ ਵੀਰੇ,
ਚਲੋ ਆਪਾਂ ਨੂੰ ਜਾਇਜ਼ ਮਿਲੀ ਹੈ, ਜੋ ਚਾਹ ਪਾਣੀ ਬਚਿਆ ਤੇ ਹਨਾ ਦੇ ਦੂੰ ਇੱਕ ਬਰਾਬਰ ਦੀ ਵੀਰ ਜੀ।
ਇਹ ਇਹ ਲੱਲੀ ਮੈਂ ਲੱਲੀ ਇੱਕ ਬਰਾਬਰ ਆ ਗਏ ਨੇ ਹਨਾ ਵੀਰੇ, ਕਿਉਂਕਿ ਫੈਂਟ ਵੀ ਇਹਦੀ ਚੰਗੀ।
ਮੈਂ ਕਿਹਾ ਮਹੀਂ ਆਗਾ ਹੀ ਚੌੜੀ ਆ, ਵੇਖੋ ਤੁਸੀਂ ਪਿੱਛੇ ਥੋੜਾ ਜਿਹਾ ਕੈਮਰਾ ਕਰਕੇ, ਪੂਰੀ ਮਹੀਂ ਆਗਾ ਚੌੜੀ ਆ ਪਿੱਛੋਂ, ਫਿਕਸ ਆਰਡਰ ਲੱਗਾ ਕਿਤੇ ਕੁੜੀ ਆ।
ਬਿਲਕੁਲ ਬਿਲਕੁਲ। ਤਾਂ ਵੀਰੇ ਜੇ ਕੋਈ ਵੀਰਾ ਜੋੜਾ ਪਾਲੂ ਤਾਂ ਫਿਰ ਮਾਨਤਾਨ ਹੋ ਜੂ।
ਕੋਈ ਗੱਲ ਨਹੀਂ ਵੀਰ ਜੀ, ਕਰ ਦਾਂਗੇ ਮਾਨਤਾਨ ਜੋੜੇ, ਕੋਈ ਗੱਲ ਨਹੀਂ, ਜਿੱਦਾਂ ਮੈਂ ਕਿਹਾ ਕੋਈ
ਜੋੜੇ 'ਚ ਜਾਂਦੀ ਵੀਰੇ ਦੋ ਹਜ਼ਾਰ ਹੀ ਛੱਡਦੀ ਹਨਾ ਜੋੜੇ 'ਚੋਂ। ਤਾਂ ਵੇਖੋ ਵੀਰੇ ਦੋਵੇਂ ਪਸ਼ੂ ਚੰਗੇ ਆ ਵੀਰੇ ਕੋਲੇ, ਦੋਵੇਂ ਚੰਗੀ ਫੈਂਟ ਦੇ ਮਾਲਕ ਹੋਣਗੇ।
ਗੇੜਾ ਲਊਗਾ ਕੋਈ ਗੱਲ ਨਹੀਂ, ਫਿਰ ਛੋਟ ਵੱਧ ਕਰ ਦਾਂਗੇ।
ਬਿਲਕੁਲ।
ਹਾਂਜੀ,
ਇੱਕ ਜਰਸੀ ਥੋੜੀ ਕ੍ਰੋਸ 'ਚ ਆ ਗਈ ਆ, ਇੱਕ ਪਿਓਰ ਜਰਸੀ ਆ ਵੀਰੇ, ਚੈੱਕ ਕਰ ਲਿਓ। ਤਾਂ ਪੰਜਾਬ ਵਾਲੀ ਜਰਸੀ ਆ ਵੀਰੇ, ਐ ਲਹੂ ਵਾਲੀ ਵੈੜ ਆ, ਗਾੜੀ ਲਾਲ ਆ।
ਪੰਜਾਬ ਵਾਲੀ ਵੀਰ ਜੀ, ਗਾੜੀ ਲਾਲ ਬਦਾਮੀ ਰੰਗ ਆ, ਇਹ ਫਿਕਸ ਆਰਡਰ ਆ।
ਬਿਲਕੁਲ। ਤਾਂ ਵੀਰੇ ਦੁੱਧ ਵੀ ਤਾਂ ਇਹੋ ਜਿਹੀਆਂ ਵਹਿਣਾ ਭਰਨਾ ਹਨਾ।
ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਫੋਨ ਜ਼ਰੂਰ ਲਾ ਲਿਓ ਵੀਰ ਨੂੰ। ਤਾਂ ਬਾਕੀ ਵੀਰਿਓ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਜੋੜੇ ਚੋਂ ਮਾਨ ਤਾਨ ਛੋੜ ਛੱਪਾ ਹੋ ਜੂ। ਤੇ ਬਾਕੀ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਵਹਿੜਾ ਨਹੀਂ ਵੀਰੇ ਛੱਡ ਕੇ ਜਾਂਦੇ, ਰੇਟ ਜਾਇਜ਼ ਆ।
ਮੈਂ ਕਿਹਾ ਵੀਰ ਜੀ ਬਹੁਤ ਹੀ ਬਹੁਤ ਹੀ ਚੰਗੀਆਂ ਸੂਈਆਂ ਸਾਈਆਂ, ਸੰਬੇ ਥਣ ਲੱਗੇ ਆ, ਵਜਨ ਵਜਨ ਆ ਪਲੀਆਂ, ਮੈੜ ਵੀ ਲੱਤ ਦੀ ਥਣ ਭਾਂਡਾ ਬਹੁਤ ਹੀ ਚੰਗਾ।
ਬਿਲਕੁਲ ਐਂ ਗੁਲਾਬੀ ਗਲੂਬੀ ਥਣ ਲੱਗੇ ਆ ਵੀਰੇ, ਥਣ ਭਾਂਡੇ ਦਾ ਥਣ ਭਾਂਡੇ ਦਾ ਪਸ਼ੂ ਹੁੰਦਾ ਹਨਾ।
ਬਸ ਜੀ ਬਸ ਵੀਰ ਜੀ, ਰੇਟ ਬਿਲਕੁਲ ਵੀਰ ਜੀ ਜਾਇਜ਼ ਜੀ।
ਬਿਲਕੁਲ ਬਿਲਕੁਲ। ਤੇ ਰੇਟ ਵੀ ਜਾਇਜ਼ ਆ। ਬਿਲਕੁਲ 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 ਜੀ।
ਹਾਂਜੀ,
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਆ ਵੀਰੇ ਫੋਨ ਜ਼ਰੂਰ ਲਾ ਲਿਓ ਜੀ।
ਬਸ ਬਸ।
ਠੀਕ ਆ ਜੀ। ਤਾਂ ਪਹਿਲੇ ਸੂਏ ਲਈ ਵੈੜ ਚੰਗਾ ਰਿਕਾਰਡ ਭਰ ਜੂ ਵੀਰੇ।
ਇਹ ਵੀਰ ਜੀ ਲਾਗੋਂ ਹੀ ਆਪਣੇ ਕੇ ਸੱਜਣ ਕੋਈ ਲਈ ਆ, ਘਰ ਚੋਂ ਲਈ ਆ, ਕਿਸੇ ਕਾਰੀਗਰ ਤੋਂ ਨਹੀਂ ਲਈ।
ਹਾਂਜੀ ਠੀਕ ਹੈ ਜੀ।
ਤੇ ਇਹਦੀ ਮਾਂ ਕੋ ਦੁੱਧ ਜਿਹੜਾ ਹੋਣਾ, ਐਵੇਂ ਕਈ ਬੰਦੇ ਸੋਚਦੇ ਵੀ ਖਰੇ ਗੱਪਾਂ ਹੀ ਆ, ਦੁੱਧ ਕੱਢਦੀ ਰਹੀ ਬੱਤੀ ਤੇਤੀ ਕਿਲੋ।
ਬਿਲਕੁਲ।
ਚੰਗ ਹਾਂਜੀ, ਆਪਣੇ ਸੱਜਣ ਬੰਦੇ ਹੀ।
ਇਹਦੀ ਮਾਂ ਦਾ ਰਿਕਾਰਡ ਸੀਗਾ, ਦੱਸੀ ਜਾਂਦੀ ਆ ਗਾੜੀ ਵੈੜ ਵੀ ਵੀਰੇ ਮੂੰਹੋਂ ਦੱਸੀ ਜਾਂਦੀ ਆ, ਲੇਵਾ ਦੱਸੀ ਜਾਂਦਾ।
ਹਾਂਜੀ, ਬੰਦਾ ਫੌਜੀ।
ਚਲੋ ਇਹਦਾ ਰਿਕਾਰਡ ਵੀ ਚੰਗਾ ਹੋਊਗਾ, ਗਾੜੀ ਦੁੱਧ ਵੀਰਾਂ ਦੇ ਪਾਏ ਦਾ, ਗਾੜੀ ਸੇਵਾ ਦਾ ਹਨਾ ਵੀਰੇ।
ਹਾਂਜੀ, ਬੰਦਾ ਫੌਜੀ ਜਿਹਦੇ ਕੋਲ ਲਈ ਆ, ਉਹਨੇ ਇਹਦੀ ਮਾਂ ਜਿਹੜੀ ਮਾਲਵੇ ਚ ਮੰਗਾਈ ਤੇ ਅੱਗੇ ਬੱਚਾ ਚੰਗੀ ਸਾਂਭ ਨਾਲ ਤਿਆਰ ਕੀਤਾ।
ਹਾਂਜੀ ਠੀਕ ਹੈ ਜੀ। ਬਿਲਕੁਲ। ਨਾਲੇ ਵੀਰੇ ਬੱਤੀ ਤੇਤੀ ਲੀਟਰ ਦੁੱਧ ਵੀ ਤਾਂ ਫਿਰ ਸੇਵਾ ਨਾਲ ਹੀ ਹੋਣਾ ਹਨਾ, ਵੀਰੇ ਦੀ ਚੰਗੀ ਸੇਵਾ ਹੋਊਗੀ, ਗਾੜੀ ਗਾੜੀ ਵੈੜ ਵੀ ਚੰਗੀ।
ਬਸ ਬਸ ਵੀਰ ਜੀ, ਬਹੁਤ ਚੰਗੀ ਸੇਵਾ ਕੀਤੀ ਆ। ਮੈਂ ਕਿਹਾ ਵੀਰ ਜੀ ਬਹੁਤੀ ਸਾਫ ਸੁਥਰੀ ਵੱਛੀ ਆ, ਕੋਈ ਕਾਜਾ ਨਹੀਂ, ਮਗਰੀ ਵੱਛੀ ਦੀ ਬੱਚਾ ਹੀ ਉਹਨੇ
ਬਿਲਕੁਲ। ਤਾਂ ਮਗਰ ਵੀ ਵੱਛੀ ਆ ਗਈ ਆ।
ਚੰਗੇ ਸੀਮਨ ਦਾ ਕਰਾਇਆ ਨਾ, ਜਰਸੀ ਚ ਆ ਗਈ ਆ, ਬੱਚਾ ਵੀ ਮਗਰ।
ਸੀਮਨ ਜਰਾ ਕਿ ਹਾਂ ਵੱਛੀ ਵਾਲਾ ਲਵਾਇਆ ਸੀ। ਹਾਂਜੀ
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਵੀਰੇ ਐਡਰੈਸ ਇੱਕ ਵਾਰੀ ਬੋਲਦੀ, ਆਪਣਾ ਪਿੰਡ ਦੱਸੀ।
ਹਾਂਜੀ। ਐਡਰੈਸ ਆਪਣਾ ਵੀਰ ਜੀ ਪਿੰਡ ਆਲੇ ਚੱਕ ਜੇ, ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ ਹਾਂਜੀ,
ਗੁਰਦਾਸਪੁਰ ਨਾਲ ਹੀ ਇੱਥੋਂ ਤਿੰਨ ਕਿਲੋਮੀਟਰ ਹੋਣਾ ਜੀ ਸ਼ਹਿਰ।
ਤਿੰਨ ਕਿਲੋਮੀਟਰ ਬਿਲਕੁਲ।
ਤੇ ਪਿੰਡ ਆਲੇ ਚੱਕ ਤੇ ਮੋਬਾਈਲ ਨੰਬਰ ਪੰਜ ਸੱਤ ਅੱਠ ਛੇ ਨੌਂ ਨੌਂ ਦੋ ਦੋ ਇਕਾਹਠ ਜੀ।
ਠੀਕ ਆ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।